ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਲੋਕ ਪਰਲੋਕ ਸੁਹੇਲਾ ਕਰ ਦੇਣ ਵਾਲੇ ਸਤਿਗੁਰੂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜ਼ਿੰਦਗੀ ਦੇ ਕੁਝ ਪਲ ਸਫਲ ਕਰ ਰਹੀ ਗੁਰੂ ਨਿਵਾਜੀ ਸਾਧ ਸੰਗਤ ਜੀਓ, ਪਿਆਰ ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਜੀ ਤਰਸ ਕਰ ਦੇਣ, ਜਿੱਥੇ ਸਰੀਰ ਕਰਕੇ ਹਜ਼ੂਰੀ ਅੰਦਰ ਬੈਠੇ ਹਾਂ, ਕਿਤੇ ਸਾਡੇ ਇਸ ਚੰਚਲ ਮਨੁਏ ਦੀ ਵੀ ਹਾਜ਼ਰੀ ਲੱਗ ਸਕੇ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਮਨ ਦੀ ਇਕਾਗਰਤਾ ਲਈ ਇੱਕ ਵਾਰ ਸਮੂਹ ਸੰਗਤ ਪ੍ਰੇਮ ਨਾਲ ਹਾਜ਼ਰੀ ਲਵਾਓ ਤੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਪਿਛਲੇ ਦਿਨੀ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾਇਆ। ਉਸ ਦਿਨ ਤੋਂ ਇੱਕ ਸ਼ਬਦ ਦੀ ਵਿਚਾਰ ਆਪਾਂ ਰਲ ਕੇ ਆਰੰਭ ਕੀਤੀ ਸੀ। ਉਹ ਸ਼ਬਦ ਸੀ ਮੁੰਦਾਵਣੀ ਮਹੱਲਾ ਪੰਜਵਾਂ। ਰਾਜਸਥਾਨੀ ਭਾਸ਼ਾ ਵਿੱਚ ਮੁੰਦਾਵਣੀ ਬੁਝਾਰਤ ਨੂੰ ਕਹਿੰਦੇ ਨੇ। ਉਂਝ ਬੁਝਾਰਤ ਦੇ ਕਈ, ਮੁੰਦਾਵਣੀ ਦੇ ਕਈ ਅਰਥ ਨੇ। ਬਾਦਸ਼ਾਹ ਵਾਸਤੇ ਖਾਣਾ ਤਿਆਰ ਕਰਕੇ ਜਿਹੜੀ ਸੀਲ ਲਾਈ ਜਾਂਦੀ, ਉਹਨੂੰ ਵੀ ਮੁੰਦਾਵਣੀ ਕਹਿੰਦੇ ਨੇ। ਇਹਦੇ ਹੋਰ ਵੀ ਕਈ ਅਰਥ ਬਣਦੇ ਨੇ, ਪਰ ਇਸ ਥਾਂ ਤੇ ਢੁਕਵੇਂ ਅਰਥ ਨੇ ਬੁਝਾਰਤ। ਪਾਤਸ਼ਾਹ ਜੀ ਇਸ ਸ਼ਬਦ ਅੰਦਰ ਸਾਨੂੰ ਦੱਸਦੇ ਨੇ, ਥਾਲ ਵਿੱਚ ਤਿੰਨ ਵਸਤੂ ਪਈ, ਉਹ ਥਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇ ਇਹਦੇ ਵਿੱਚ ਤਿੰਨ ਵਸਤੂਆਂ ਨੇ, ਸਤ, ਸੰਤੋਖ ਤੇ ਅੰਮ੍ਰਿਤ ਨਾਮ। ਭਾਵੇਂ ਇਹ ਗੱਲ ਦੀ ਸਾਂਝ ਆਪਾਂ ਕਈ ਵਾਰ ਪਾਈ ਹੈ, ਪਰ ਫਿਰ ਵੀ ਕਈ ਵਾਰੀ ਸੰਗਤਾਂ ਨਵੀਆਂ ਹੁੰਦੀਆਂ ਨੇ। ਵਿੱਚੋਂ 2 ਕੁ ਹਫ਼ਤੇ ਮੈਂ ਸੰਗਤਾਂ ਦੇ ਦਰਸ਼ਨ ਨਹੀਂ ਕੀਤੇ, ਲਿੰਕ ਜੋੜਨ ਲਈ ਬੇਨਤੀ ਕਰ ਰਿਹਾ ਹਾਂ। ਪਾਤਸ਼ਾਹ ਜੀ ਨੇ ਦੱਸਿਆ ਹੈ ਵੀ ਵਸਤੂਆਂ ਤਿੰਨ ਨੇ, ਸਤ, ਸੰਤੋਖ ਤੇ ਅੰਮ੍ਰਿਤ ਨਾਮ। ਭਾਵੇਂ ਕੁਝ ਟੀਕਾਕਾਰਾਂ ਨੇ ਤੀਜੀ ਵਸਤੂ ਵਿਚਾਰੋ ਕਿਹਾ ਹੈ, ਸਤ ਸੰਤੋਖ ਵਿਚਾਰੋ, ਪਰ ਇਹਦਾ ਖੁਲਾਸਾ ਸੋਰਠ ਰਾਗ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬੜਾ ਬਾਕਮਾਲ ਕੀਤਾ। ਕਹਿੰਦੇ ਨੇ, ਥਾਲੈ ਵਿੱਚ ਤੈ ਵਸਤੂ ਪਈਓ ਹਰ ਭੋਜਨ ਅੰਮ੍ਰਿਤ ਸਾਰ, ਜਿਤ ਖਾਧੈ ਮਨ ਤ੍ਰਿਪਤੀਐ ਪਾਈਐ ਮੋਖ ਦੁਆਰ। ਇਹੋ ਭੋਜਨ ਅਲੱਭ ਹੈ ਸੰਤੋ, ਜਿਹੜਾ ਭੋਜਨ ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਥਾਲ ਵਿੱਚ ਪਿਆ ਹੈ, ਇਹੋ ਭੋਜਨ ਅਲੱਭ ਹੈ ਸੰਤੋ ਲੱਭੈ ਗੁਰ ਵਿਚਾਰ। ਗੁਰੂ ਦੀ ਵਿਚਾਰਧਾਰਾ ਨਾਲ ਜੁੜ ਕੇ ਇਹਦੀ ਪ੍ਰਾਪਤੀ ਹੁੰਦੀ ਹੈ। ਪਹਿਲਾਂ ਪਾਤਸ਼ਾਹ ਜੀ ਨੇ ਗੱਲ ਕੀਤੀ ਸੱਤ ਦੀ। ਸੱਤ ਦਾ ਅਰਥ ਹੁੰਦਾ ਹੈ ਕਿਰਦਾਰ, ਆਚਰਣ ਜਾਂ ਕਰੈਕਟਰ। ਜੀਵਨ ਦੀ ਘਾੜਤ ਗੁਰੂ ਦੀ ਵਿਚਾਰਧਾਰਾ ਨਾਲ ਜੁੜੇ ਤੋਂ ਬਿਨਾਂ ਨਹੀਂ ਘੜੀ ਜਾ ਸਕਦੀ। ਉਸ ਤੋਂ ਅੱਗੇ ਗੱਲ ਕੀਤੀ ਸੰਤੋਖ ਦੀ। ਪਾਤਸ਼ਾਹ ਜੀ ਕਹਿੰਦੇ, ਮਾਲਕ ਦੇ ਨਾਮ ਤੋਂ ਬਿਨਾਂ ਅੱਜ ਤੱਕ ਨਾ ਕੋਈ ਰੱਜਿਆ ਹੈ ਤੇ ਨਾ ਰੱਜੇਗਾ। ਵੱਡੇ ਵੱਡੇ ਰਾਜਨ ਅਰ ਭੂਮਨ ਤਾ ਕੀ ਤ੍ਰਿਸ਼ਨ ਨਾ ਬੂਝੀ, ਲਪਟ ਰਹੇ ਮਾਇਆ ਰੰਗ ਮਾਤੇ ਲੋਚਨ ਕਛੂ ਨਾ ਸੂਝੀ। ਅੱਜ ਵਾਰੀ ਆਈ ਹੈ ਸਤ ਸੰਤੋਖ ਵਿਚਾਰ ਦੀ। ਗੱਲ ਆਪਾਂ ਪਹਿਲਿਆਂ ਦੀਵਾਨਾਂ ਵਿੱਚ ਕਰ ਚੁੱਕੇ ਹਾਂ।
ਮਨੁੱਖ ਬੱਚੇ ਨੂੰ ਪੜ੍ਹਨ ਲਾਉਂਦਾ ਹੈ, ਕਈਆਂ ਦੀ ਰਾਇ ਲੈਂਦਾ, ਵਿਚਾਰ ਕਰਦਾ ਵੀ ਕਿਹੜੇ ਸਕੂਲ ਵਿੱਚ ਲਾਵਾਂ। ਘਰ ਪਾਉਣਾ ਤਾਂ ਵਿਚਾਰ ਕਰਦਾ ਹੈ, ਬੱਚੇ ਦਾ ਵਿਆਹ ਕਰਨਾ ਤਾਂ ਵਿਚਾਰ ਕਰਦਾ ਹੈ। ਜੇ ਮਨੁੱਖ ਨੇ ਨਹੀਂ ਵਿਚਾਰ ਕੀਤੀ, ਆਪਣੇ ਆਪ ਦੀ ਵਿਚਾਰ ਨਹੀਂ ਕੀਤੀ। ਪਾਤਸ਼ਾਹ ਜੀ ਕਹਿੰਦੇ, RAM ਨਾਮ ਤਤ ਕਰੋ ਵਿਚਾਰ, ਦੁਰਲੱਭ ਦੇਹ ਕਾ ਕਰੋ ਉਧਾਰ। ਇਸ ਪਾਸੇ ਮਨੁੱਖ ਨੇ ਕਦੇ ਆਪਣੀ ਵਿਚਾਰ ਇਸ ਪਾਸੇ ਨਹੀਂ ਲੈ ਕੇ ਆਂਦੀ। ਪਾਤਸ਼ਾਹ ਜੀ ਕਹਿੰਦੇ ਸੀ, ਖੋਜਤ ਖੋਜਤ ਤਤ ਵਿਚਾਰਿਓ ਦਾਸ ਗੋਬਿੰਦ ਪਰਾਇਣ, ਅਬਿਨਾਸ਼ੀ ਖੇਮ ਚਾਹੈ ਜੇ ਨਾਨਕ ਸਦਾ ਸਿਮਰ ਨਾਰਾਇਣ। ਪਾਤਸ਼ਾਹ ਜੀ ਨੂੰ ਕੇਵਲ ਜਿਨ੍ਹਾਂ ਨੇ ਤੱਕਿਆ, ਉਹਨਾਂ ਨੇ ਤਾਂ ਕਈ ਵਾਰ ਭੂਤਨਾ ਤੇ ਬੇਤਾਲਾ ਵੀ ਕਹਿ ਦਿੱਤਾ, ਪਰ ਜਿਨ੍ਹਾਂ ਨੇ ਗੁਰੂ ਦੀ ਵਿਚਾਰਧਾਰਾ ਨੂੰ ਸੁਣਿਆ ਨਾ, ਉਹ ਕਹਿ ਉੱਠੇ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਵਿਚਾਰ ਤੋਂ ਬਿਨਾਂ ਸੇਧ ਨਹੀਂ ਮਿਲ ਸਕਦੀ। ਤੇ ਅੱਜ ਤੀਜੀ ਵਸਤੂ ਦੀ ਗੱਲ ਆਪਾਂ ਕੁਝ ਮਿੰਟ ਕਰਨੀ ਹੈ, ਬਾਅਦ ਵਿੱਚ ਬਾਬਾ ਬੁੱਢਾ ਜੀ ਦਾ ਜਨਮ ਦਿਹਾੜਾ ਅੱਜ ਆਪਾਂ ਮਨਾ ਰਹੇ ਹਾਂ, ਉਹਨਾਂ ਦੇ ਜੀਵਨ ਦੀ ਵਿਚਾਰ ਵੀ ਮੈਂ ਆਪ ਨਾਲ ਸਾਂਝੀ ਕਰਨੀ ਹੈ। ਇਹ ਵਿਚਾਰ ਕੁਝ ਮਿੰਟ ਤਾਂ ਕਰਨੀ ਹੈ ਵੀ ਇਸ ਸ਼ਬਦ ਨਾਲ ਸਾਡਾ ਲਿੰਕ ਬਣਿਆ ਰਹੇ, ਕਿਉਂਕਿ ਆਉਣ ਵਾਲੇ ਦੀਵਾਨਾਂ ਵਿੱਚ ਇਹਦੀ ਵਿਚਾਰ ਆਪਾਂ ਅੱਗੋਂ ਫੇਰ ਕਰਾਂਗੇ। ਅੱਜ ਤੀਜੀ ਵਸਤੂ ਦੀ ਗੱਲ ਕੀਤੀ, ਅੰਮ੍ਰਿਤ ਨਾਮ ਠਾਕੁਰ ਕਾ ਪਇਓ। ਹੈਰਾਨੀ ਦੀ ਗੱਲ, ਜਦੋਂ ਪਾਤਸ਼ਾਹ ਜੀ ਨੇ ਸੱਤ ਦੀ ਗੱਲ ਕੀਤੀ, ਉਹਦੇ ਨਾਲ ਵੀ ਕੋਈ ਵਿਸ਼ੇਸ਼ਣ ਨਹੀਂ ਲਾਇਆ, ਕਿਉਂਕਿ ਸਾਰੀ ਦੁਨੀਆ ਦਾ ਕਿਰਦਾਰ ਇੱਕ ਹੈ। ਇਹ ਨਹੀਂ ਵੀ ਇੰਡੀਆ ਦਾ ਆਚਰਣ ਹੋਰ ਹੈ, ਪਾਕਿਸਤਾਨ ਦਾ ਹੋਰ ਹੈ, ਬੰਗਲਾਦੇਸ਼ ਦਾ ਹੋਰ ਹੈ, ਅਫਰੀਕਾ ਵਾਲਿਆਂ ਦਾ ਕੋਈ ਹੋਰ ਹੋਏਗਾ, ਨਹੀਂ। ਸੱਤ ਕਿਰਦਾਰ, ਉੱਚਾ ਆਚਰਣ ਸਾਰੀ ਦੁਨੀਆ ਦਾ ਇੱਕ ਹੈ ਤੇ ਉਹਦੇ ਨਾਲ ਕੋਈ ਵਿਸ਼ੇਸ਼ਣ ਨਹੀਂ ਲਾਇਆ। ਪਾਤਸ਼ਾਹ ਜੀ ਨੇ ਗੱਲ ਕੀਤੀ ਵੀ ਪਹਿਲੀ ਵਸਤੂ ਹੈ ਸੱਤ, ਦੂਜੀ ਵਸਤੂ ਹੈ ਸੰਤੋਖ। ਸੰਤੋਖ ਦੇ ਨਾਲ ਵੀ ਕੋਈ ਵਿਸ਼ੇਸ਼ਣ ਨਹੀਂ, ਸੰਤੋਖ ਸਾਰੀ ਦੁਨੀਆ ਦਾ ਇੱਕ ਹੈ। ਜਦੋਂ ਗੱਲ ਕੀਤੀ ਨਾ ਪਾਤਸ਼ਾਹ ਜੀ ਨੇ ਨਾਮ ਦੀ, ਉਦੋਂ ਕਹਿੰਦੇ ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਕਿਉਂਕਿ ਨਾਮ ਦੀਆਂ ਦੁਕਾਨਾਂ ਖੋਲ ਕੇ ਹੋਰ ਵੀ ਬਹੁਤ ਬੈਠੇ ਹੋਏ ਨੇ। ਪਾਤਸ਼ਾਹ ਜੀ ਕਹਿੰਦੇ ਨਾਮ ਜੇ ਜਪਣਾ ਹੈ ਨਾ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ। ਜਿਹਦੇ ਆਸਰੇ ਨਾਲ ਸਾਰੀ ਸ੍ਰਿਸ਼ਟੀ ਖੜੀ ਹੈ, ਜਿਹਦੇ ਆਸਰੇ ਨਾਲ ਸਾਰੀ ਕਾਇਨਾਤ ਚੱਲ ਰਹੀ ਹੈ, ਉਸ ਅੰਮ੍ਰਿਤ ਨਾਮ ਨੂੰ, ਪਰਮੇਸ਼ਰ ਦੇ ਨਾਮ ਨੂੰ ਜਪਣਾ ਹੈ। ਗੁਰੂ ਪਾਤਸ਼ਾਹ ਜੀ ਨੇ ਕਿਤੇ ਵੀ ਆਪਣੇ ਨਾਲ ਨਹੀਂ ਜੋੜਿਆ ਵੀ ਤੁਸੀਂ ਬੰਦਗੀ ਮੇਰੀ ਕਰਨ ਲੱਗ ਜਾਓ ਜਾਂ ਮੇਰਾ ਸਿਮਰਨ ਕਰਕੇ ਪਾਰ ਹੋ ਜਾਓਗੇ, ਕਿਤੇ ਨਹੀਂ ਕਿਹਾ।
ਸਮੇਂ-ਸਮੇਂ ਦੇ ਭਗਵਾਨ ਆਏ, ਉਹਨਾਂ ਨੇ ਆਪਣੇ ਨਾਮ ਨਾਲ ਭਗਵਾਨ ਸ਼ਬਦ ਜੋੜ ਲਿਆ, ਪਰ ਪਾਤਸ਼ਾਹ ਜੀ ਨੇ ਕਿਤੇ ਨਹੀਂ ਐਸਾ ਕੁਝ ਕੀਤਾ। ਜੇ ਕਿਤੇ ਹਰਮੰਦਰ ਸਾਹਿਬ ਬਣਾਉਂਦੇ ਨੇ, ਆਪਣਾ ਨਾਮ ਨਹੀਂ ਰੱਖਦੇ, ਸਗੋਂ ਉਹਦਾ ਨਾਂ ਹਰੀ ਦਾ ਮੰਦਰ ਰੱਖਿਆ ਵੀ ਇਹਦੇ ਵਿੱਚ ਬੈਠ ਕੇ ਹਰੀ ਦੀ ਕੀਰਤੀ ਕੀਤੀ ਜਾਏਗੀ। ਜੇ ਕਿਸੇ ਸਮੇਂ ਕਰਤਾਰਪੁਰਾ ਵਸਾਉਂਦੇ ਨੇ, ਭਾਵੇਂ ਦੋਦਾ ਕਹਿੰਦਾ ਹੈ ਵੀ ਮੈਂ ਇਸ ਨਗਰ ਦਾ ਨਾਮ ਨਾਨਕਪੁਰਾ ਰੱਖਣਾ ਚਾਹੁੰਦਾ ਹਾਂ, ਪਾਤਸ਼ਾਹ ਕਹਿੰਦੇ ਨਾਨਕ ਕਿਹਦਾ ਹੈ? ਕਹਿਣ ਲੱਗਾ ਜੀ ਕਰਤਾਰ ਦਾ। ਪਾਤਸ਼ਾਹ ਕਹਿੰਦੇ ਜ਼ਮੀਨ ਜਾਇਦਾਦ ਕਿਹਦੀ? ਕਹਿੰਦਾ ਜੀ ਕਰਤਾਰ ਦੀ। ਪਾਤਸ਼ਾਹ ਜੀ ਕਹਿੰਦੇ ਫਿਰ ਨਗਰ ਵੀ ਕਰਤਾਰ ਦੇ ਨਾਮ ਤੇ ਵਸਾਇਆ ਜਾਏਗਾ, ਨਾਨਕ ਦੇ ਨਾਮ ਤੇ ਨਹੀਂ। ਹੁਣ ਪਾਤਸ਼ਾਹ ਜੀ ਨੇ ਜਦੋਂ ਵੀ ਜੋੜਿਆ, ਮਾਲਕ ਦੇ ਨਾਮ ਨਾਲ ਜੋੜਿਆ, ਆਪਣੇ ਨਾਮ ਨਾਲ ਕਿਤੇ ਵੀ ਨਹੀਂ ਜੋੜਿਆ। ਪਾਤਸ਼ਾਹ ਜੀ ਜਦੋਂ ਸਿਫਤ ਸਲਾਹ ਕਰਦੇ ਨੇ, ਕੀ ਕਹਿੰਦੇ ਨੇ? ਖੂਬ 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 ਤੇਰੋ ਨਾਮ, ਪੰਜ ਵਾਰੀ ਕਿਹਾ ਹੈ। ਜੇ ਦੁਨੀਆ ਵਿੱਚ ਸਭ ਤੋਂ ਸ਼੍ਰੋਮਣੀ ਹੈ ਤਾਂ ਮਾਲਕ ਦਾ ਨਾਮ ਹੈ, ਉਹਦੇ ਨਾਲ ਇਹ ਨਹੀਂ ਜੋੜਿਆ ਵੀ ਨਾਨਕ ਦਾ ਨਾਮ ਖੂਬ ਹੈ, ਨਹੀਂ। ਖੂਬ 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 ਤੇਰੋ ਨਾਮ। ਤੇ ਪਾਤਸ਼ਾਹ ਜੀ ਕਹਿੰਦੇ ਮੇਰੇ ਪੱਲੇ ਤਾਂ ਝੂਠ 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 ਦੁਨੀ ਗੁਮਾਨ। ਆਪਣੇ ਵੱਲੋਂ ਜਦੋਂ ਬੋਲਦੇ ਨੇ ਨਿਮਰਤਾ ਨਾਲ ਗੱਲ ਕਰਦੇ ਨੇ, ਨਾਮ ਜਪਣ ਦੀ ਗੱਲ ਕਰਦੇ ਤਾਂ ਪਰਮੇਸ਼ਰ ਦਾ ਨਾਮ ਜਪਣ ਦੀ ਗੱਲ ਕਰਦੇ ਨੇ। ਤੇ ਅਸੀਂ ਕਈ ਵਾਰ ਭੁਲੇਖੇ ਦੇ ਵਿੱਚ ਐਸੇ ਨਾਮ ਵੀ ਜਪਦੇ ਹਾਂ। ਪਾਤਸ਼ਾਹ ਜੀ ਦੀ ਬਾਣੀ ਦਾ ਫੈਸਲਾ ਹੈ, ਕਹਿੰਦੇ ਉਹਨਾਂ ਨਾਮਾਂ ਨੂੰ ਜਪ ਕੇ ਭਵਜਲ ਤੋਂ ਪਾਰ ਨਹੀਂ ਪਿਆ ਜਾ ਸਕਦਾ। ਇੱਥੇ ਰਾਧਾ ਸੁਆਮੀ ਵੀ, ਸੱਚੇ ਸੌਦੇ ਵਾਲੇ ਵੀ, ਹੋਰ ਵੀ ਕਈ ਤਰ੍ਹਾਂ ਦੇ ਬਾਬੇ ਨਾਮ ਦੇਣ ਵਾਲੇ ਬਹੁਤ ਪਏ ਨੇ, ਪਰ ਪਾਤਸ਼ਾਹ ਜੀ ਕਹਿੰਦੇ ਨਾਮ ਉਹ ਜਪੀ ਜਿਹੜਾ ਤੇਰਾ ਜੰਮਣਾ ਤੇ ਮਰਨਾ ਕੱਟ ਦੇਵੇ। ਸੋ ਐਸਾ ਹਰ ਨਾਮ ਧਿਆਈਐ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਆਂਤੀ ਔਸਰ ਲਏ ਛਡਾਏ। ਜਿਹੜਾ ਅਖੀਰਲੇ ਸਮੇਂ ਤੁਹਾਨੂੰ ਜਮਾਂ ਦੀ ਫਾਹੀ ਤੋਂ ਬਚਾ ਸਕਦਾ ਹੋਵੇ। ਗੋਂਡ ਰਾਗ ਵਿੱਚ ਭਗਤ ਨਾਮਦੇਵ ਜੀ ਦਾ ਉਚਾਰਨ ਕੀਤਾ ਹੋਇਆ ਇੱਕ ਸ਼ਬਦ ਹੈ। ਉਹ ਕਹਿੰਦੇ ਦੁਨੀਆ ਦੇ ਲੋਕ ਨਾਮ ਕਈ ਤਰ੍ਹਾਂ ਦਾ ਜਪਦੇ ਦਿਸਦੇ ਨੇ। ਇਹਦੀ ਵਿਚਾਰ ਨੂੰ ਧਿਆਨ ਨਾਲ ਸੁਣਨਾ। ਕਈ ਵਾਰ ਕਈ ਸੱਜਣ ਗੁੱਸਾ ਜਾਂ ਗਿਲਾ ਕਰ ਲੈਂਦੇ ਨੇ ਜੇ ਕੋਈ ਸ਼ੱਕ ਦੀ ਗੁੰਜਾਇਸ਼ ਹੋਵੇ। ਮੇਰਾ ਕਿਸੇ ਨਾਲ ਕੋਈ ਈਰਖਾ ਨਹੀਂ, ਦਵੈਖ ਨਹੀਂ, ਹਰੇਕ ਨੂੰ ਆਪੋ ਆਪਣਾ ਧਰਮ ਮੁਬਾਰਕ, ਪਰ ਮੈਂ ਆਪਣੇ ਧਰਮ ਦੀ ਗੱਲ ਨੂੰ ਛੁਪਾ ਵੀ ਨਹੀਂ ਸਕਦਾ। ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੀ ਹੈ ਉਹ ਤੁਹਾਡੇ ਸਾਹਮਣੇ ਰੱਖਣੀ ਮੇਰਾ ਫਰਜ਼ ਬਣਦਾ ਹੈ, ਕਿਉਂਕਿ ਗੁਰੂ ਦੇ ਦਰ ਦਾ ਮੈਂ ਕੂਕਰ ਹਾਂ। ਸ਼ਬਦ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਵੀ ਜੇ ਕਿਤੇ ਸ਼ੱਕ ਦੀ ਗੁੰਜਾਇਸ਼ ਹੋਵੇ, ਗੋਂਡ ਰਾਗ ਵਿੱਚ ਭਗਤ ਨਾਮਦੇਵ ਦਾ ਉਚਾਰਨ ਕੀਤਾ ਸ਼ਬਦ ਹੈ, ਸਟੀਕ ਫੜ ਕੇ ਆਪ ਇਹਦੇ ਅਰਥ ਦੇਖ ਸਕਦੇ ਹੋ। ਮੂਲ ਰੂਪ ਵਿੱਚ ਪ੍ਰੋਫੈਸਰ ਸਾਹਿਬ ਸਿੰਘ ਡੀਲੈਟ ਅਤੇ ਉਦੋਂ ਬਿਨਾਂ ਫਰੀਦਕੋਟ ਵਾਲਾ ਟੀਕਾ, ਅਮੀਰ ਭੰਡਾਰ, ਜਿਹਦੇ ਵਿੱਚ ਮਰਜ਼ੀ ਕੱਢ ਕੇ ਇਹਦੇ ਅਰਥ ਦੇਖ ਲੈਣੇ। ਡਾਕਟਰ ਮਨਮੋਹਨ ਸਿੰਘ ਨੇ ਅੰਗਰੇਜ਼ੀ ਤੇ ਪੰਜਾਬੀ ਦੋਨਾਂ ਵਿੱਚ ਲਿਖਿਆ ਹੈ।
ਭਗਤ ਨਾਮਦੇਵ ਜੀ ਕਹਿੰਦੇ ਦੁਨੀਆ ਦੇ ਲੋਕ ਨਾਮ ਜਪਦੇ ਨੇ, ਇੱਕ ਗੱਲ ਚੇਤਾ ਰਹੇ, ਜਿਹਦਾ ਨਾਮ ਮਨੁੱਖ ਜਪਦਾ ਹੈ ਜੇ ਉਹਦੇ ਵਿੱਚ ਸਫਲ ਹੋ ਜਾਵੇ ਨਾ, ਜਿਹਦਾ ਨਾਮ ਜਪਦਾ ਉਹਦੇ ਵਰਗਾ ਹੀ ਮਨੁੱਖ ਹੋ ਜਾਂਦਾ। ਸ਼ਬਦ ਸ਼ੁਰੂ ਕੀਤਾ, ਕਹਿੰਦੇ ਭੈਰੋਂ ਭੂਤ ਸੀਤਲਾ ਧਾਵੈ, ਖਰ ਬਾਹਨ ਉਹ ਛਾਰ ਉਡਾਵੈ। ਇਹ ਇੱਕ ਜਤੀ ਹੋਇਆ ਹੈ ਜਿਹਦਾ ਵਾਹਨ, ਜਿਹਦੀ ਮਰੂਤੀ ਸੀ ਕੁੱਤਾ, ਉਹਦੇ ਤੇ ਬੈਠਦਾ ਸੀ। ਕਹਿੰਦੇ ਇਹਦਾ ਭਿਆਨਕ ਰੂਪ ਜਿਹੜੇ ਇਹਨੂੰ ਜਪਦੇ ਨੇ, ਕਹਿੰਦੇ ਵੱਧ ਤੋਂ ਵੱਧ ਕੀ ਹੋਏਗਾ, ਉਹਦੇ ਵਰਗਾ ਭਿਆਨਕ ਰੂਪ ਬਣ ਜਾਏਗਾ ਤੇ ਕੁੱਤੇ ਦੀ ਸਵਾਰੀ ਚੜ੍ਹਨ ਵਾਸਤੇ ਮਿਲ ਜਾਏਗੀ, ਉਦੋਂ ਵੱਧ ਕੀ ਹੋ ਜਾਏਗਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਵੀ ਗਿਲਾ ਨਹੀਂ ਕਰਨਾ, ਸਟੀਕ ਘਰੇ ਜਾ ਕੇ ਦੇਖ ਲੈਣਾ, ਇੰਟਰਨੈਟ ਤੇ ਸਾਰਾ ਕੁਝ ਪੜ੍ਹਨ ਨੂੰ ਅੱਜ ਕੱਲ੍ਹ ਮਿਲ ਜਾਂਦਾ ਹੈ। ਭੈਰੋਂ ਭੂਤ ਸੀਤਲਾ ਧਾਵੈ। ਅੱਗੇ ਕਹਿੰਦੇ ਨੇ ਜੇ ਕੋਈ ਸੀਤਲਾ ਦੀ ਪੂਜਾ ਕਰਦਾ ਹੈ, ਜਿਹਨੂੰ ਚੇਚਕ ਦੀ ਮਾਤਾ ਮੰਨਦੇ ਨੇ ਕਈ ਲੋਕ, ਜੇ ਕਹਿੰਦੇ ਕੋਈ ਉਹਦੀ ਪੂਜਾ ਉਹਦਾ ਨਾਮ ਜਪਣ ਵਿੱਚ ਲੱਗ ਗਿਆ ਨਾ, ਸੀਤਲਾ ਧਾਵੈ, ਉਹਨੂੰ ਪ੍ਰਾਪਤੀ ਕੀ ਹੋਏਗੀ? ਖਰ ਵਾਹਨ ਉਹ ਛਾਰ ਉਡਾਵੈ। ਉਹਦੀ ਸਵਾਰੀ, ਉਹਦਾ ਵਾਹਨ ਹੈ ਖੋਤਾ। ਖੋਤੇ ਦਾ ਕੰਮ ਕੀ ਹੁੰਦਾ ਹੈ? ਘੱਟਾ ਉਡਾਉਂਦਾ ਹੈ, ਆਪਣੇ ਤਨ ਤੇ ਪਾਉਂਦਾ ਹੈ। ਵੱਧ ਤੋਂ ਵੱਧ ਕਹਿੰਦੇ ਜੇ ਸਫਲਤਾ ਮਿਲ ਗਈ, ਉਹਦਾ ਵਾਹਨ ਬਣ ਜਾਏਗਾ, ਘੱਟਾ ਉਡਾ ਕੇ ਆਪਣੇ ਸਿਰ ਵਿੱਚ ਵੀ ਪਾਵੇਂਗਾ ਤੇ ਲੋਕਾਂ ਦੇ ਵੀ। ਭੈਰੋਂ ਭੂਤ ਸੀਤਲਾ ਧਾਵੈ, ਖਰ ਵਾਹਨ ਉਹ ਛਾਰ ਉਡਾਵੈ। ਅੱਗੇ ਕਹਿੰਦੇ ਨੇ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ। ਜੇ ਕੋਈ ਨਾਮ ਪਰਮੇਸ਼ਰ ਦਾ ਛੱਡ ਕੇ ਦੇਵੀ ਦੇਵਤਿਆਂ ਦਾ ਨਾਮ ਜਪਦਾ ਹੈ, ਕਹਿੰਦੇ ਉਹਨੂੰ ਕੀ ਪ੍ਰਾਪਤੀ ਹੋਏਗੀ? ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੌਰੂ ਟਮਕਾਵੈ। ਉਹਦਾ ਵਾਹਨ ਹੈ ਬਲਦ, ਡੋਰੂ ਉਹਦੇ ਹੱਥ ਵਿੱਚ ਹੈ। ਜੇ ਸੰਪੂਰਨਤਾ ਪ੍ਰਾਪਤ ਹੋ ਗਈ, ਨਾਮ ਤੁਹਾਡਾ ਜਪਦਿਆਂ ਸਫਲ ਹੋ ਗਿਆ, ਕਹਿੰਦੇ ਵਾਹਨ ਚੜ੍ਹਨ ਵਾਸਤੇ ਬਲਦ ਮਿਲ ਜਾਏਗਾ, ਹੱਥ ਵਿੱਚ ਇੱਕ ਡਮਰੂ ਮਿਲ ਜਾਏਗਾ, ਇਦੋਂ ਵੱਧ ਕੋਈ ਕਹਾਣੀ ਨਹੀਂ। ਕਹਿੰਦੇ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੋਰੂ ਟਮਕਾਵੈ। ਅੱਗੇ ਕਹਿੰਦੇ ਨੇ ਮਹਾਮਾਈ ਕੀ ਪੂਜਾ ਕਰੈ, ਨਰਸੈ ਨਾਰ ਹੋਏ ਔਤਰੈ। ਜੇ ਕੋਈ ਕਹਿੰਦੇ ਪਾਰਵਤੀ ਦਾ ਸਿਮਰਨ ਕਰਦਾ ਹੈ, ਉਹਨੂੰ ਵੱਧ ਤੋਂ ਵੱਧ ਅਗਲਾ ਜਨਮ ਮਨੁੱਖ ਦਾ ਛੱਡ ਕੇ ਔਰਤ ਦਾ ਮਿਲ ਜਾਏਗਾ। ਅੱਗੇ ਕਹਿੰਦੇ ਨੇ ਮਹਾਮਾਈ ਕੀ ਪੂਜਾ ਕਰੈ, ਨਰਸੈ ਨਾਰ ਹੋਏ ਔਤਰੈ, ਤੂੰ ਕਹੀਅਤ ਹੀ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛਪਾਨੀ। ਕਹਿੰਦੇ ਐ ਭਵਾਨੀ, ਤੈਨੂੰ ਆਦ ਕਹਿੰਦੇ ਨੇ, ਐ ਦੁਰਗਾ, ਕਹਿੰਦੇ ਹੈਰਾਨੀ ਦੀ ਗੱਲ ਵੀ ਮੁਕਤੀ ਦੇਣ ਵੇਲੇ ਪਤਾ ਨਹੀਂ ਤੂੰ ਵੀ ਕਿਹੜੇ ਪਾਸੇ ਚਲੀ ਜਾਨੀ ਹੈ। ਅੱਗੇ ਕੀ ਕਹਿੰਦੇ ਨੇ? ਗੁਰਮਤਿ ਰਾਮ ਨਾਮ ਗਹੁ ਮੀਤਾ। ਕਹਿੰਦੇ ਗੁਰੂ ਦੀ ਮੱਤ ਨੂੰ ਲੈ ਕੇ ਗੁਰਮਤਿ ਰਾਮ ਨਾਮ ਗਹੁ ਮੀਤਾ, ਜਿਹੜਾ ਰਾਮ ਸਾਰਿਆਂ ਵਿੱਚ ਰਮਿਆ ਹੋਇਆ ਉਹਦਾ ਸਿਮਰਨ ਕਰਿਆ ਕਰ। ਗੁਰਮਤਿ ਰਾਮ ਨਾਮ ਗਹੁ ਮੀਤਾ, ਪਰਣਵੈ ਨਾਮਾ ਇਉਂ ਕਹੈ ਗੀਤਾ। ਕਹਿੰਦੇ ਤੇਰੀ ਗੀਤਾ ਵੀ ਇਹ ਗੱਲ ਕਹਿੰਦੀ ਆ ਵੀ ਪਰਮੇਸ਼ਰ ਸਾਰਿਆਂ ਤੋਂ ਵੱਡਾ ਹੈ, ਉਹਦਾ ਸਿਮਰਨ ਕਰਨਾ ਚਾਹੀਦਾ ਹੈ। ਇਹਦੇ ਵਿੱਚ ਰਹਾਉ ਦੀ ਪੰਕਤੀ ਭਾਵੇਂ ਪਹਿਲਾਂ ਆ ਚੁੱਕੀ ਹੈ, ਪਰ ਮੈਂ ਲਾਸਟ ਤੇ ਇਸ ਕਰਕੇ ਬੋਲ ਰਿਹਾ ਹਾਂ ਵੀ ਇਹ ਸਾਰੇ ਦੇਵਤਿਆਂ ਦਾ ਨਾਂ ਲੈ ਕੇ ਨਾਮਦੇਵ ਕਹਿੰਦੇ ਨੇ ਮੈਂ ਕਿਹਨੂੰ ਸਿਮਰਦਾ ਹਾਂ।
ਹਉ ਤੋ ਏਕ ਰਮਈਆ ਲੈਹਉ, ਕਹਿੰਦੇ ਮੈਂ ਤਾਂ ਇੱਕ ਰਮੇ ਹੋਏ ਪਰਮੇਸ਼ਰ ਦਾ ਰਾਮ ਦਾ ਨਾਮ ਸਿਮਰਦਾ ਹਾਂ, ਉਹਨੂੰ ਚੇਤੇ ਕਰਦਾ ਹਾਂ। ਹਉ ਤੋ ਏਕ ਰਮਈਆ ਲੈਹਉ, ਆਨ ਦੇਵ ਬਦਲਾਵਨ ਦੇਹਉ, ਬਾਕੀ ਦੇ ਸਾਰੇ ਦੇਵੀ ਦੇਵਤੇ ਪਰਮੇਸ਼ਰ ਦੇ ਨਾਮ ਤੋਂ ਮੈਂ ਗਿਰਵੀ ਰੱਖ ਦਿੱਤੇ ਨੇ। ਕਹਿੰਦੇ ਪਾਤਸ਼ਾਹ ਜੀ ਕਹਿੰਦੇ ਨੇ ਮਾਲਕ ਦੇ ਨਾਮ ਨਾਲ ਜੁੜੀ ਕਿਸੇ ਵੀ ਥਾਂ ਤੇ ਕਲਗੀਆਂ ਵਾਲੇ ਪਾਤਸ਼ਾਹ ਨੇ ਨਹੀਂ ਕਿਹਾ ਵੀ ਮੈਨੂੰ ਸਿਮਰਿਓ ਤੇ ਮੁਕਤ ਹੋ ਜਾਓਗੇ। ਜਿੱਥੇ ਜੋੜਿਆ ਇਹ ਕਿਹਾ ਸੀ ਵੀ ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ, ਗੋਰ ਮੜੀ ਮਠ ਭੂਲ ਨਾ ਮਾਨੈ। ਮਾਲਕ ਦੇ ਨਾਮ ਨਾਲ ਜੁੜਿਆ ਸੀ। ਪਾਤਸ਼ਾਹ ਜੀ ਸਾਨੂੰ ਆਸਾ ਦੀ ਵਾਰ ਵਿੱਚ ਵੀ ਸਮਝਾਉਂਦੇ ਨੇ, ਕਹਿੰਦੇ ਵਸਤੂ ਹੈ ਤੀਜੀ ਅੰਮ੍ਰਿਤ ਨਾਮ ਠਾਕੁਰ ਕਾ। ਠਾਕੁਰ ਕਾ ਜਪੀ ਵਿਸ਼ੇਸ਼ਣ ਤਾਂ ਲਾਇਆ ਹੈ, ਨਾ ਸਤ ਨਾਲ ਵਿਸ਼ੇਸ਼ਣ ਨਾ ਸੰਤੋਖ ਨਾਲ। ਠਾਕੁਰ ਕਾ ਕਿਉਂ ਲਿਖਣਾ ਪਿਆ ਕਿ ਜਗ੍ਹਾ ਜਗ੍ਹਾ ਦੁਕਾਨਾਂ ਉਦੋਂ ਵੀ ਖੁੱਲੀਆਂ ਸਨ ਤੇ ਅੱਜ ਵੀ ਖੁੱਲੀਆਂ ਪਈਆਂ ਨੇ। ਆ ਜਾਓ ਜੀ ਨਾਮ ਦੇ ਦਿੰਨੇ ਕੰਨ ਦੇ ਵਿੱਚ, ਕਿਸੇ ਨੂੰ ਨਾ ਦੱਸਿਆ ਜੇ ਤੁਹਾਡਾ ਨੁਕਸਾਨ ਹੋ ਜਾਏਗਾ, ਮਰ ਜਾਓਗੇ। ਉਹ ਦੱਸਣ ਵਾਲੇ ਨੇ ਪੰਜਾਹਾਂ ਦੇ ਕੰਨਾਂ ਵਿੱਚ ਅੱਜ ਤਾਈਂ ਦੱਸਿਆ, ਉਹਨੂੰ ਕੁਝ ਨਹੀਂ ਹੋਇਆ। ਸਾਡੇ ਪਾਤਸ਼ਾਹ ਜੀ ਨੇ ਤਾਂ ਆਪ ਜਪੋ ਅਵਰੈ ਨਾਮ ਜਪਾਓ। ਸਾਡੇ ਪਾਤਸ਼ਾਹ ਨੇ ਇਹ ਗੱਲ ਕਹੀ ਸੀ, ਕਹਿੰਦੇ ਸੀ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਸਾਡੇ ਪਾਤਸ਼ਾਹ ਜੀ ਨੇ ਤਾਂ ਇਹ ਗੱਲ ਕਹੀ ਸੀ ਨਾਮ ਦੁਰਾਏ ਚੱਲੈ ਸੇ ਚੋਰ, ਉਹਨਾਂ ਨੂੰ ਚੋਰ ਕਿਹਾ ਸੀ ਜਿਹੜੇ ਛੁਪਾ ਕੇ ਰੱਖਦੇ ਨੇ। ਪਾਤਸ਼ਾਹ ਜੀ ਨੇ ਕਿਹਾ ਸੀ, ਕਹਿੰਦੇ ਜੇ ਨਾਮ ਜਪਣਾ ਹੈ ਨਾ, ਤੀਜੀ ਵਸਤੂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਮ੍ਰਿਤ ਨਾਮ ਹੈ ਤੇ ਠਾਕੁਰ ਕਾ ਹੈ ਨਾਲ ਇੱਕ ਗੱਲ ਹੈ। ਪਾਤਸ਼ਾਹ ਜੀ ਕਹਿੰਦੇ ਜੇ ਸਿਮਰਨ ਕਰਨਾ ਹੋਇਆ ਪਤਾ ਕਿਹਦਾ ਕਰਨਾ ਹੈ? ਨਾਉ ਤੇਰਾ ਨਿਰੰਕਾਰ ਹੈ, ਨਾਏ ਲੈ ਨਰਕ ਨਾ ਜਾਈਐ, ਜੀਉ ਪਿੰਡ ਸਭ ਤਿਸ ਦਾ ਦੇ ਖਾਜੈ ਆਖ ਗਵਾਈਐ। ਜੇ ਸਿਮਰਨ ਕਰਨਾ ਕਿਹਦਾ ਕਰਿਆ ਜੇ? ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਵਖਿਆਨ, ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮੱਧੇ ਫਿਰਿਆ, ਅਨਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹੋਮੇ ਬਹੁ ਰਤਨਾ, ਸਰੀਰ ਕਟਾਏ ਹੋਮੈ ਕਰ ਰਾਤੀ, ਵਰਤ ਨੇਮ ਕਰੈ ਬਹੁ ਭਾਂਤੀ। ਅੱਗੇ ਕੀ ਕਹਿੰਦੇ ਨੇ ਇਹ ਸਾਰਾ ਕੁਝ ਕਰਨ ਤੋਂ ਬਾਅਦ? ਨਹੀਂ ਤੁਲ RAM ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਇਹ ਸਿਮਰਨ ਕਰਨਾ ਹੈ, ਇਹ ਹੈ ਅੰਮ੍ਰਿਤ ਨਾਮ। ਸਮੇਂ ਦੀ ਸੀਮਾ ਹੈ। ਬਾਬਾ ਬੁੱਢਾ ਜੀ ਦੇ ਜੀਵਨ ਤੇ ਵੀ ਆਪਾਂ ਵਿਚਾਰਾਂ ਸਾਂਝੀਆਂ ਕਰਨੀਆਂ ਹੈ। ਅੱਜ ਸਮੇਂ ਦੀ ਸੀਮਾ ਹੋਣ ਕਰਕੇ ਇਸ ਸਬਜੈਕਟ ਨੂੰ ਆਪਾਂ ਅੱਗੇ ਲੈ ਕੇ ਨਹੀਂ ਜਾ ਸਕਦੇ। ਆਉਣ ਵਾਲੇ ਦੀਵਾਨਾਂ ਵਿੱਚ ਇਹਦਾ ਵਿਸਥਾਰ ਸਹਿਤ ਖੁਲਾਸਾ ਆਪਾਂ ਰਲ ਮਿਲ ਕੇ ਕਰਾਂਗੇ। ਆਓ ਸਤਿਕਾਰਯੋਗ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਜਿਨ੍ਹਾਂ ਨੇ ਜੀਵਨ ਦੇ 113 ਸਾਲ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਤੇ ਆਗਿਆ ਵਿੱਚ ਰਹਿ ਕੇ ਬਿਤਾਏ। ਸਤਿਕਾਰਯੋਗ ਬਾਬਾ ਬੁੱਢਾ ਜੀ ਦਾ ਜਨਮ ਸੁੱਖੇ ਰੰਧਾਵੇ ਦੇ ਘਰ ਕੱਥੂ ਨੰਗਲ ਪਿੰਡ ਵਿੱਚ ਮਾਤਾ ਗੌਰਾਂ ਦੀ ਕੁੱਖੋਂ 1506 ਵਿੱਚ ਹੋਇਆ।
ਮਾਲਕ ਦੀ ਰਹਿਮਤ ਹੋਈ, ਮਾਂ ਬਾਪ ਨੇ ਪਾਲਣ ਪੋਸ਼ਣ ਕੀਤਾ, ਲਾਡ ਲਡਾਏ, ਚਾਵਾਂ ਮਲ੍ਹਾਰਾਂ ਦੇ ਨਾਲ ਪਾਲਿਆ। ਇਹ ਪਰਿਵਾਰ ਕੁਝ ਸਮੇਂ ਤੋਂ ਬਾਅਦ ਕੱਥੂ ਨੰਗਲ ਪਿੰਡ ਨੂੰ ਛੱਡ ਕੇ ਰਵਿਦਾਸ ਆ ਗਏ। ਜਦੋਂ ਰਵਿਦਾਸ ਆ ਗਏ, ਬਾਬਾ ਬੁੱਢਾ ਜੀ ਦਾ ਨਾਮ ਬਚਪਨ ਵਿੱਚ ਘਰਦਿਆਂ ਨੇ ਭਾਈ ਬੂੜਾ ਰੱਖਿਆ। 12 ਕੁ ਸਾਲ ਦੀ ਉਮਰ ਵਿੱਚ ਕੀ ਹੋਇਆ, ਡੰਗਰ ਚਾਰਨ ਵਾਸਤੇ ਬਾਹਰ ਖੇਤਾਂ ਵਿੱਚ ਜਾਂਦੇ ਨੇ।